ਪਹੁੰਚ ਗਏ ਜੀ ਕਬੂਤਰਾਂ ਕੋਲ। ਦਾਣੇ ਪਾ ਦੇ ਤੇ ਪਾਣੀ ਪਾ ਰਹੇ ਆ ਕੋਸਾ ਕੋਸਾ। ਜੱਸੇ ਜੋ ਡੋਲ ਦੇ ਥੋੜ੍ਹਾ ਜਿਹਾ ਠੰਡਾ ਪਾਣੀ। ਤੇ ਪਲਾਸਟਿਕ ਦੇ ਬਰਤਨਾਂ ਦਾ ਅੱਜ ਕਰਦੇ ਹੀਲਾ ਥੱਲੇ ਖਾਤਰ।
ਕਿਹੜੇ ਹਿਸਾਬ ਨਾਲ ਹੋਇਆ ਇਹ?
ਇੰਨਾ ਬਾਹਰ ਡੋਲ ਦੇ, ਇੱਕਣੇ ਡੋਲ ਦਿੰਦਾ ਉਹਨਾਂ ਨੂੰ। ਲਓ ਜੀ, ਠੰਡ ਵੱਧ ਗਈ, ਟੋਪੀ ਲੈਣੀ ਪੈ ਗਈ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਕਾਇਮ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਚੱਲ ਮੈਂ ਤਾਂ ਟੋਪੀ ਲਈ ਹੋਇਆ, ਜੱਸਾ ਟੋਪੀ ਬਾਜ਼ ਹੈ ਜੀ ਬੰਦਾ, ਐ ਟੋਪੀਆਂ ਪਾਉਂਦਾ ਰਹਿੰਦਾ ਜੀ ਲੋਕਾਂ ਨੂੰ, ਫੁੱਦੂ ਬਣਾਉਣਾ ਕੰਮ ਹੈ ਇਹਦਾ। ਤੇ ਪਾ ਦੇ ਵੀ ਜੱਸੇ ਪਾਣੀ, ਬਸ ਉਹਨਾਂ ਜੋਗਾ ਰੱਖ ਲਾ। ਹਾਂ ਜੀ, ਉਹ ਦੁਰ ਫਿੱਟੇ ਮੂੰਹ ਤੇਰੇ, ਮਿਕਸ ਖੁਰਾਕ ਲਿਆਇਆ। ਤੈਨੂੰ ਕਿਹਾ ਤਾਂ ਵੀ ਆਹ ਰੱਖ ਦੇ, ਉਹ ਹਰਾ ਢੱਕਣ ਚੱਕ ਲੈ, ਇੱਕ ਭਰ ਲਿਆ ਹੈ। ਕਿਹਾ ਤਾਂ ਨਾ ਇਹਨੂੰ ਕੀ ਸਾਲਾ ਉਲਟੇ ਤੈਨੂੰ ਵੀ ਜੱਸੇ ਨੇ ਟੋਪੀ ਬਾਜ਼ ਬਣਾਤਾ। ਜੱਸੇ ਨਾਲ ਨਹੀਂ ਰਹਿਣਾ ਤਾਂ ਅੱਜ ਤੋਂ, ਅੱਛਾ?
ਗੁਰੀ ਵੀਰ ਜੀ ਨਾਲ।
ਹਾਂ, ਗੁਰੀ ਵੀਰ ਜੀ ਨਾਲ। ਲਓ ਜੀ, ਖੋਲਤਾ ਗੇਟ। ਖੜ ਜਾ ਇੱਕ ਮਿੰਟ, ਬੱਚਾ ਇੱਥੇ ਬੈਠਾ ਹੁਣ। ਤੇ ਕਬੂਤਰੀ ਨੇ ਦਾਣੇ ਦੂਣੇ ਚੁੱਕੇ ਵਿਚਾਰੀ ਨੇ। ਬੈਠੀ ਹੈ ਯਾਰ ਕਬੂਤਰੀ। ਹਾਂ, ਦਾਣੇ ਤਾਂ ਚੁੱਕ ਲਏ, ਪਾਣੀ ਹੁਣ ਪਿਲਾ ਦਿੰਦੇ। ਬੱਚਾ ਕਿੱਥੇ ਬੈਠਾ ਹੈ?
ਉਹ ਬੈਠਾ।
ਉਹ ਕਿੱਥੇ ਬੈਠਾ ਯਾਰ?
ਮਾੜਾ ਜਿਹਾ ਹੋਣ ਲੱਗ ਗਿਆ।
ਬੱਚਾ, ਉਹਨੂੰ ਤਾਂ ਕਰ ਲਾਂਗੇ ਲੋਟ। ਬਾਕੀ ਓਕੇ ਰਿਪੋਰਟਾਂ ਜੀ, ਠੀਕ ਆ ਸਿਸਟਮ। ਚੱਲ ਇਹਨਾਂ ਨੂੰ ਨਾ ਸਿਰਫ ਅੱਧਾ, ਨਹੀਂ ਨਹੀਂ, ਟਾਈਮ ਹੈ, ਸਿਰਫ ਅੱਧਾ ਘੰਟਾ ਕੱਢਣਾ ਜੱਸੇ ਬਾਹਰ। ਬੱਚੇ ਨੂੰ ਦੇਖ ਲੈਣਾ, ਚੋਗਾ ਚੂਗਾ ਪਾਣੀ ਪੂਣੀ ਟਾਈਮ ਸਿਰ ਦੇ ਕੇ ਅੰਦਰ ਬੰਦ ਕਰ ਦੇਣੇ ਨੇ ਬਸ। ਇਹ ਨਿੱਘ 'ਚ ਬੈਠੇ ਰਹਿਣਗੇ। ਜੱਸੇ, ਓਏ ਅਮਰ ਤਾਂ ਨਿਕਲ ਬਾਹਰ ਵੀਰੇ। ਟਰੇ ਕਰਤੀ ਲੋਟ? ਹਾਂ, ਠੀਕ ਆ, ਬਸ ਠੀਕ ਆ। ਥੋੜੇ ਦਾਣੇ ਪਾਤੇ ਉਹ 'ਚ ਹੈ। ਹੋਰ ਆਇਓ ਵੀ ਆਇਓ, ਚੁੱਕ ਲੈਣਗੇ ਬਾਈ ਇਹਨਾਂ ਨੂੰ, ਫਿਰ ਆਪਾਂ ਕਰ ਦਾਂਗੇ ਬੰਦ। ਠੀਕ ਹੈ, ਹੁਣ ਉਹਨਾਂ ਦਾ ਕੰਮ ਨਿਬੇੜ ਦਈਏ ਜੀ। ਲਓ ਜੀ, ਕਰਤੀ ਟਰੇ ਸਾਫ਼। ਆਂਡਿਆਂ ਤੇ ਬੈਠਾ ਹੈ, ਠੀਕ ਹੈ। ਟਰੇ ਜ਼ਿਆਦਾ ਭਰ ਦਿੰਨਾ ਜੱਸੇ ਇਹਨਾਂ ਦੀ ਤੂੰ। ਪਾਣੀ ਪਾਤਾ? ਲਓ ਵੀ, ਪਾਣੀ ਵੀ ਪਾਤਾ ਤਾਜ਼ਾ। ਟਰੇ ਭਰਤੀ ਦਾਣਿਆਂ ਦੀ।
ਉਹ ਆ ਵੀ ਲੈ ਕੇ ਆ।
ਓਕੇ ਰਿਪੋਰਟਾਂ, ਕੁੰਡਾ ਲਾ ਦੇ, ਖੜ ਜਾ, ਕਬੂਤਰ ਪੂਰੇ ਨੇ ਤਿੰਨ। ਹਾਂ, ਠੀਕ ਆ, ਓਕੇ ਆ, ਆ ਲਾ ਦੇ।
ਆ ਜਾ ਫੜੀ।
ਠੀਕ ਆ, ਆਪਾਂ ਲੜ ਜਾ ਲਾਏ ਦੇ, ਨਜ਼ਾਰੇ ਨਾਲ ਆਪਣਾ ਦਾਣਾ ਪਾਣੀ ਖਾਈ ਜਾਣਗੇ। ਉਹਨਾਂ ਨੂੰ ਵੀ ਬਸ ਅੱਧੇ ਘੰਟੇ ਤੱਕ ਆਪਾਂ ਬੰਦ ਕਰ ਦੇਣਾ। ਕੁਛ ਕੁ ਨਿਕਲਿਆ ਬਾਹਰ ਬੱਚਾ ਕੱਲਾ ਹੀ ਯਾਰ, ਬਾਹਰ ਕਾਹਤੇ ਨਹੀਂ ਨਿਕਲਦੇ ਇਹ ਨਾ? ਰਾਤ ਵੀ ਨਹੀਂ ਨਿਕਲੇ, ਇਹ ਕੀ ਚੱਕਰ ਆ? ਪਿੰਜਰੇ ਕਰਕੇ ਤਾਂ ਨਹੀਂ ਡਰੀ ਜਾਂਦੇ? ਇਹ ਪਿੰਜਰਾ ਕੱਢ ਅੰਦਰੋਂ, ਕੱਢ ਕੇ ਨਾ ਆਹ ਕਮਰੇ 'ਚ ਰੱਖ ਦੇ।
ਉਹ ਕਬੂਤਰੀ ਬਾਈ ਉਧਰ ਕਰਤੀ ਬੰਦ, ਦਾਣੇ ਦੂਣੇ ਪਾ ਤੇ ਉਹਨੂੰ, ਤੇ ਹੁਣ ਨਿਕਲੇ ਆਉਣਗੇ। ਜੈਸੇ ਸਾਰਿਆਂ ਨੂੰ ਬਾਹਰ ਕੱਢ ਦੇ ਇੱਕ ਵਾਰੀ, ਬਚੇ ਨੂੰ ਅੰਦਰੇ ਰੱਖੀਂ। ਤੇ ਗੁਰਜੰਟ ਸਿੰਘ ਜੀ, ਚੱਲ ਦਈਏ ਫੀਤਾ ਲੈ ਕੇ।
ਹਾਂਜੀ, ਹਾਂ।
ਮੋਟਰ ਤੇ ਮਾਰਕਿੰਗ ਕਰਨੀ ਆ ਬਈ, ਕੰਮ ਸ਼ੁਰੂ ਕਰੀਏ, ਨਿਉ ਨਿਊ ਪੱਟੀਏ ਉੱਥੇ। ਦੇਖਿਓ ਸਿਰਾ ਲਾਉਣਾ, ਐਂਡ ਗੱਲਬਾਤ ਕਰਾ ਦੇਣੀ ਹੈ। ਛੋਟਾ ਜਿਹਾ ਆਪਾਂ ਮਿੰਨੀ ਜੂ ਜਾਂ ਨਹੀਂ ਕਹਿਣਾ, ਠੀਕ ਹੈ? ਆਪਾਂ ਬਣਾਉਣਾ ਫਾਰਮ, ਠੀਕ ਹੈ? ਫਾਰਮ 'ਚ ਜਾਨਵਰ, ਘੋੜੀ ਹੈਗੀ, ਇੱਕ ਘੋੜੀ ਹੋਰ ਲਿਆਉਣੀ ਹੈ।
ਹਾਂਜੀ। ਹਾਂਜੀ।
ਕਬੂਤਰ ਹੈਗੇ, ਫੈਂਸੀ ਕਬੂਤਰ ਲਿਆਉਣੇ ਆ।
ਹਾਂਜੀ।
ਮੁਰਗੀਆਂ ਲਿਆਉਣੀਆਂ, ਫੈਂਸੀ ਮੁਰਗੀਆਂ ਲਿਆਉਣੀਆਂ।
ਹਾਂਜੀ।
ਟਰਕੀ ਲਿਆਉਣੇ ਨੇ।
ਹਾਂਜੀ।
ਬੱਤਖਾਂ ਲਿਆਉਣੀਆਂ।
ਹਾਂਜੀ।
ਤੇ ਬਾਕੀ ਹੋਰ ਜਿਵੇਂ ਜਿਵੇਂ ਪਰਮਿਸ਼ਨ ਮਿਲੂਗੀ ਸਾਨੂੰ, ਅਸੀਂ ਲਿਆਈ ਜਾਵਾਂਗੇ, ਠੀਕ ਆ? ਜਿਵੇਂ ਜਿਵੇਂ ਤੁਹਾਡੀ ਡਿਮਾਂਡ ਹੋਊਗੀ।
ਦੋ ਤੋਤੇ ਲਿਆਣੇ ਜੀ ਇਹਦੇ ਵਾਸਤੇ, ਮਿੱਠੂ ਕਹਿਣੇ ਵਾਲੇ।
ਹਾਂ, ਇੱਕ ਤਾਂ ਮਿੱਠੂ ਇਹੀ ਹੈ।
ਹਾਂ ਜੀ।
ਇਹ ਤੋਤਾ ਸਾਡਾ ਭਾਈ ਆ ਇੱਕ, ਇੱਕ ਅਸੀਂ ਇਹਦੇ ਨਾਲ ਨੂੰ ਮੈਨਾ ਲਿਆਵਾਂਗੇ ਇੱਕ।
<laughs>
ਤੇ ਚਲੋ, ਟੋਪੀਬਾਜ਼ ਅੰਦਰ ਫਿਰਦਾ, ਕਬੂਤਰ ਬਾਹਰ ਕੱਢ ਰਿਹਾ ਸਾਰੇ। ਉਹਦੇ ਬਾਅਦ ਕੰਮ ਕਾਰ ਨਿਬੇੜ ਕੇ ਚੱਲਦੇ ਆਂ ਬਈ। ਪਹੁੰਚ ਗਏ ਵੀ ਮੋਟਰ ਤੇ, ਤੇ ਨੂਰੀ ਨੂੰ ਵੀ ਲੈ ਕੇ ਆ ਰਹੇ ਆ ਜੱਸੂ ਤੇ ਜੰਟੀ। ਆਓ ਆਉਂਦੇ ਨੇ। ਥੋੜਾ ਤੇਜ਼ ਤੋਰ ਕੇ ਲਿਆਓ। ਚਾਵਲ ਦੀ ਹੈ। ਆ ਵੀ ਆਉਂਦਾ ਕਹਿੰਦੇ। ਕਿੰਨਵੇਂ ਨੰਬਰ ਤੇ ਆਏ ਆ? ਫਸਟ।
ਹਾਂ ਜੀ।
ਉਹ ਖੜ ਗਏ। ਨਹੀਂ, ਉਹਨਾਂ ਦੇ ਲੋਟ ਹੀ ਨਹੀਂ ਆਉਂਦੀ ਯਾਰ। ਲੈ ਆਏ ਬਈ। ਲਓ ਬਈ, ਗੁਰਜੰਟ ਸਿੰਘ ਬੈਠ ਗਏ ਨੇ, ਕਰਦੇ ਆ ਮਿਣਤੀ ਹੁਣ ਫਿਰ। ਹਾਂ ਜੰਟੀ, ਸਾਹ ਤਾਂ ਨਹੀਂ ਚੜ੍ਹਦਾ?
ਉੱਚੀ ਕਰ ਲਈ।
ਹਾਂ ਵੀ ਅਮਰਤ, ਠੀਕ ਹੈ ਸਿਸਟਮ?
ਹਾਂ ਜੀ।
ਲੋਟ ਹੈ?
ਪੱਕਾ।
ਲਓ ਵੀ, ਨਿਸ਼ਾਨੀਆਂ ਲੱਗ ਗਈਆਂ, ਨਿਉ ਕੱਢਣ ਲੱਗਾਂਗੇ ਫਿਰ ਹੁਣ। ਬਸ ਇੱਕ ਅੱਧੇ ਦਿਨ ਚ ਕੰਮ ਚਾਲੂ ਕਰ ਦਾਂਗੇ ਨਿਉ ਕੱਢ ਕੇ। ਜੱਸੂ ਲੱਗ ਗਿਆ ਬਈ ਨਿਉ ਪੱਟਣ, ਕਹਿੰਦਾ ਸ਼ੁਰੂਆਤ ਮੈਂ ਉਹ ਕਰੂੰਗਾ। ਇੱਧਰ ਨੂੰ ਦੇਖ ਲਓ, ਇੰਨਾ ਲੰਬਾਈ ਹੈਗੀ ਇਹਦੀ 80 ਫੁੱਟ ਅੰਦਰ ਤਿਆਰ, ਚੌੜਾਈ ਹੈਗੀ 40 ਫੁੱਟ। ਲੈ ਮਿੱਤਰੋ, ਨਿਸ਼ਾਨੀਆਂ ਨਿਸ਼ੂਨੀਆਂ ਲਾਤੀਆਂ ਤੇ ਆ ਕੇ ਕੱਢਦੇ ਨਿਉਆਂ। ਧੁੱਪ ਬਹੁਤ ਵਧੀਆ ਨਿਕਲ ਆਈ, ਕਬੂਤਰਾਂ ਦਾ ਕਰ ਦਈਏ ਮਾੜਾ ਜਿਹਾ ਖਾਣ ਪੀਣ ਜਿਹਾ ਉੱਪਰਲਿਆਂ ਦਾ, ਬਾਕੀ ਕੰਮ ਡਨ ਹੈ। ਲਓ ਵੀ, ਘਰ ਤੋਂ ਪਹਿਲਾਂ ਪਹੁੰਚ ਗਿਆ ਮੈਂ ਭੱਠੇ ਤੇ, ਥੋੜ੍ਹੀ ਬਹੁਤੀ ਇੱਟ ਦੀ ਹੋਰ ਸਾਈ ਦੇ ਦਈਏ। ਚੱਲਦੇ ਆਂ ਫਿਰ, ਦੇਖਦੇ ਆਂ। ਪਹੁੰਚ ਗਏ ਜੀ ਭੱਠੇ ਤੇ, ਕੰਮ ਕਾਰ ਜਿਹਾ ਨਿਬੇੜ ਕੇ ਚੱਲਦੇ ਆਂ ਫਿਰ ਘਰ ਨੂੰ।
ਪਹੁੰਚ ਗਏ ਜੀ ਪਿੰਡ। ਸੋਢੀ ਹੋਣੀ ਝਾਗੜ ਮਾਰਦੇ ਹੋਏ। ਛੱਡੋ ਜੀ ਝੱਗ ਮਾੜੀ ਮੋਟੀ। ਹੈਂ? ਤੇ ਬੂਟੇ ਵੀਰੇ ਤੈਂ ਕੰਬਣ ਲਾਇਆ ਪਿਆ ਇਹ। ਆ ਉਹ ਇੱਧਰ ਸਾਲਿਆ ਤੈਨੂੰ ਹੁਣ ਨਹੀਂ ਆਉਂਦਾ ਨਾ, ਹੁਣ ਤਾਂ ਤੇਰੇ ਕੋਲੇ ਰਹੂ ਇਹ।
ਨਾ ਇਹਨੂੰ ਦਾ ਕਿਆ ਫਾਇਦਾ, ਨਾ ਇਹਨੂੰ ਬਾਜੀ ਛੱਡਣ ਜੋਗੇ ਨਾ ਉਹ ਕਰ।
ਛੱਡੂਗਾ ਕਹਿੰਦਾ, ਬਾਜੀ ਦੀ ਨਹੀਂ ਛੱਡਣ ਜੋਗਾ।
ਲੁਕਦਾ ਫਿਰਨਾ ਇਹਨੇ ਵੀ ਕਦੇ ਮੇਰੀ ਦੇਖ ਲਈ ਟਿੰਡ ਜੀ ਜਦੇ ਬਹਿ ਜਾਣਾ ਇਹਨੇ। ਪਹੁੰਚ ਗਏ ਬਈ ਘਰੇ। ਕਬੂਤਰਾਂ ਨੂੰ ਥੋੜ੍ਹਾ ਜਿਹਾ ਬਾਹਰ ਕੱਢ ਦਈਏ ਕਿਉਂਕਿ ਧੁੱਪ ਆ ਗਈ, ਥੋੜ੍ਹੀ ਧੁੱਪ ਲੱਗ ਜੂ ਇਹਨਾਂ ਨੂੰ। ਹਾਂ ਬਾਈ, ਬੱਚਾ ਬੈਠਾ ਹੈ, ਕਾਇਮ ਹੈ, ਸਾਰਾ ਕੁਝ ਓਕੇ ਹੈ, ਓਕੇ ਰਿਪੋਰਟਾਂ ਹੈ। ਆ ਜਾਓ ਜੀ ਬਾਹਰ, ਧੂਪ ਸੇਕ ਲਓ ਧੂਪ। ਇਹ 3-4 ਦਿਨ ਦੇ ਯਾਰ ਬਾਹਰ ਨਹੀਂ ਨਿਕਲਦੇ ਖੁੱਲ੍ਹ ਕੇ ਜੇ, ਇਹ ਪਤਾ ਨਹੀਂ ਕੀ ਦਿੱਕਤ ਆਈ ਹੋਈ ਹੈ ਇਹਨਾਂ ਨੂੰ। ਪਹਿਲਾਂ ਇਸੇ ਬੱਚਾ ਚੱਕ ਕੇ ਦੇਖ ਲਾ ਵੀ ਸੈੱਟ ਹੈ, ਹੱਡੀ ਹੁੱਡੀ ਐਨ ਕੋਈ ਲੱਗੀ ਤਾਂ ਨਹੀਂ, ਦਾਣੇ ਦੂਣੇ, ਰੱਜਿਆ ਫੱਜਿਆ ਠੀਕ ਹੈ, ਓਕੇ ਹੈ। ਉੱਪਰ ਵਾਲੇ ਸਾਰੇ ਓਕੇ ਤੇ?
ਨਹੀਂ, ਖਾਲੀ ਹੈ ਜਮੀ।
ਕੁਛ ਨਹੀਂ ਚੁਗਿਆ ਹੋਇਆ, ਨਾ ਕੋਈ ਚੁੱਗਾ। ਇਹ ਸਾਲਾ ਕੀ ਚੱਕਰ ਹੈ ਯਾਰ? ਕਬੂਤਰਾਂ ਨੂੰ ਬਾਹਰ ਕੱਢ ਸਾਰਿਆਂ ਨੂੰ, ਇਹਨੂੰ ਵੀ ਕੱਢ ਦੇ ਬਾਹਰ, ਧੁੱਪ ਹੈ ਹੁਣ। ਕੱਢ ਦੇ, ਕੱਢ ਦੇ, ਦੋ ਘੜੀ ਧੁੱਪ 'ਚ ਬੈਠ ਜਾਣਗੇ। ਲਓ ਵੀ, ਕੱਢ ਤੇ ਕਬੂਤਰ ਬਾਹਰ, ਧੁੱਪ ਜੀ ਸੇਕ ਲੈਣਗੇ। ਸਾਲੇ ਬਾਹਰ ਨਿਕਲ ਕੇ ਰਾਜੀ ਓ ਨਹੀਂ ਹੈ ਨਾ, ਜਮਾਂ ਹੀ ਬਾਹਰ ਨਿਕਲ ਕੇ ਰਾਜੀ ਨਹੀਂ ਹੈਗੇ ਯਾਰ। ਕੀ ਅੰਗਰੇਜ਼ੀ ਬੋਲੀ ਜਾਂਦਾ ਇਕੱਲਾ ਹੀ। ਜੱਸਾ ਨਿਉ ਕੱਢਣ ਲੱਗਿਆ ਹੈ ਬਾਈ, ਕਹਿੰਦਾ ਕੱਢ ਕੇ ਹਟੂੰ। ਤੇ ਧੁੱਪ 'ਚ ਆ ਗਏ ਤੇ ਆਪਾਂ ਮੋਟਰ ਤੇ ਦੋ ਘੜੀ ਮੈਂ ਕਿਹਾ ਬੈਠਦੇ ਆ ਇੱਥੇ। ਤੇ ਅਮਰਤ ਸਿੰਘ ਪਤੰਗ ਚੜਾਉਣ ਦੀ ਕੋਸ਼ਿਸ਼ ਕਰ ਰਿਹਾ। ਕੀ ਖੋ ਗਿਆ ਹੁਣ ਤੇਰਾ? ਹੈਂ? ਕੀ ਖੋ ਗਿਆ ਤੇਰਾ? ਲਓ ਵੀ ਮਿੱਤਰੋ, ਕਮੈਂਟ ਬੋਲ ਦਈਏ ਹੁਣ ਆਪਾਂ। ਅੰਮ੍ਰਿਤਪਾਲ ਸਿੰਘ, ਨਵੇਂ ਸਾਲ ਦੀਆਂ ਮੁਬਾਰਕਾਂ। ਮੁਬਾਰਕਾਂ ਵੀਰੇ, ਮੁਬਾਰਕਾਂ ਤੁਹਾਨੂੰ ਵੀ। ਸਾਗਰ ਲਵਾਣਾ, ਜਸਵੀਰ ਸਿੰਘ ਬਾਈ, Happy New Year, Happy New Year ਵੀਰੇ। ਸਾਗਰ ਲਵਾਣਾ, ਪ੍ਰੀਤ PB 23, ਵਾਲਿਦ ਅਹਿਮਦ, ਸਾਗਰ ਲਵਾਣਾ, ਸਤਵਿੰਦਰ ਸਿੰਘ, ਸਾਗਰ ਲਵਾਣਾ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਜੋਬਨ 105 ਬਾਈ, ਨਾਈਸ ਵੀਡੀਓ, thank you ਵੀਰੇ। ਅਮਨਦੀਪ ਗਿੱਲ, ਅਮਨਦੀਪ ਵੀਰ ਕਿਵੇਂ ਆ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਕਿਵੇਂ ਹੋ? ਕਰਨਦੀਪ, ਸੇਮ ਟੂ you by. Pigeon sale PB, ਨਵੇਂ ਸਾਲ ਦੀਆਂ ਮੁਬਾਰਕਾਂ ਬਾਈ, ਤੁਹਾਨੂੰ ਵੀ ਵੀਰੇ ਬਹੁਤ ਬਹੁਤ। ਪ੍ਰੀਤ PB 23, chicken chilli, ਚਿਮਕ ਚਿੱਲੀ। <laughs> ਵੀਰੇ ਚਿਮਕ ਚਿੱਲੀ ਉਹ ਕਹਿੰਦਾ ਭਾਊ।
ਰਾਣਾ ਬਾਰਾਗੜ੍ਹ ਕਬੂਤਰ ਕਲੱਬ, ਲਵ ਫਰੋਮ ਰਾਜਪੂਤਾਨਾ ਬਾਈ, thank you, thank you ਵੀਰੇ। ਸਾਗਰ ਲਵਾਣਾ, Happy New Year, Happy New Year ਵੀਰੇ। ਕਰਨਦੀਪ, ਸ਼ੌਂਕੀ ਜੱਟ ਦੇ ਕੋਲ ਕਦੋਂ ਜਾਓਗੇ? ਵੀਰੇ, ਮਾੜਾ ਜਿਹਾ ਮੌਸਮ ਜਿਹਾ ਸੈੱਟ ਹੋ ਜਾਵੇ, ਫਿਰ ਮਾਰਾਂਗੇ ਗੇੜਾ ਜੀ। ਸੋਨੀ ਗਿੱਲ, Happy New Year, Happy New Year ਵੀਰੇ। ਸੁਖਜੀਤ ਸਿੰਘ ਸੋਢੀ ਬਾਈ, ਹੈਪੀ ਨਿਊ ਇਅਰ। ਸਹਿਜਪ੍ਰੀਤ ਬਾਈ, ਸ਼ੌਂਕੀ ਜੱਟ ਮਾਨਾ ਪਿੰਡ ਵਾਲਾ ਤੇ ਜਾਨਵਰ ਮਹਿਕਮੇ ਦੇ ਬਲੌਗ ਦੇਖਦਾ? ਹਾਂ ਹਾਂ ਵੀਰੇ, ਮੈਂ ਤਾਂ ਦੇਖਦਾ ਦੋਨਾਂ ਤੋਂ ਵੀਰੇ। ਰਾਣਾ ਬਾਰਾਗੜ੍ਹ ਬਾਈ, ਕਿਸ ਕਿਸ ਦੇ ਬਲੌਗ ਦੇਖਦੇ ਹੋ? ਮੈਂ ਵੀਰੇ ਜਾਨਵਰ ਮਹਿਕਮੇ ਦਾ ਦੇਖਦਾ, ਸ਼ੌਂਕੀ ਜੱਟ ਦਾ ਦੇਖਦਾ, ਇੱਕ ਸ਼ਹਿਰ ਮੇਂ ਦਿਹਾਤ ਦੇਖਦਾ, ਬਸ ਤਿੰਨੇ ਦੇਖਦਾ। ਗਗਨ ਸ਼ਰਮਾ, ਕਿੰਨੇ ਖੁੱਡੇ ਪਾਉਣੇ ਆ ਬ੍ਰਦਰ? ਵੀਰੇ, ਖੁੱਡੇ ਪਾਉਣੇ ਆ ਜੀ, ਪੰਜ ਛੇ ਪਾਵਾਂਗੇ ਖੁੱਡੇ, ਅੱਗੇ ਦੱਸਾਂਗੇ ਤੁਹਾਨੂੰ। ਸਿੰਘ ਮਨਜੋਤ ਬਾਈ, ਇੱਟਾਂ ਦੀ ਟਰਾਲੀ ਕਿੰਨੇ ਦੀ ਆਈ ਹੈ ਤੇ ਕਿਹੜੇ ਭੱਠੇ ਤੋਂ ਲਿੱਤੀ ਹੈ? ਵੀਰੇ, ਪਾਰਸ ਭੱਠੇ ਤੋਂ ਆਪਣੇ ਹੈਗੀ ਹੈ ਜੀ 6500 ਨੂੰ ਇੱਟ, 6500 ਦੀ 1000 ਇੱਟ। ਵਿਕਾਸ ਲੋਨ ਬਾਈ, ਆਪ ਸ਼ੌਕੀਨ ਜੱਟ ਮਿਲ ਕੇ ਆਓ ਬਾਈ। ਹਾਂਜੀ ਹਾਂ ਵੀਰੇ, ਮਿਲ ਕੇ ਆਵਾਂਗੇ। ਹਰਸ਼ਪ੍ਰੀਤ ਸਿੰਘ ਬਾਈ, ਤੁਸੀਂ ਬਾਜ਼ੀਆਂ ਛੱਡਣੀਆਂ ਏ? ਹਾਂਜੀ ਹਾਂਜੀ ਵੀਰੇ, ਛੱਡਣੀ ਹੈ ਜੀ। ਢਿੱਲੋਂ ਜੱਗੀ, ਖੁੱਡਿਆਂ ਦੇ ਜਾਲੀਆਂ ਬੰਦ ਕਰੋ ਵੀਰ, ਜਾਨਵਰ ਸੁਸਤ ਬਣਨ ਲੱਗ ਚੱਲੇ। ਵੀਰੇ ਹਾਂਜੀ, ਨੀਚੇ ਵਾਲੀਆਂ ਖੁੱਡਿਆਂ ਦੀ ਕਰੀਆਂ ਸੀ, ਉੱਪਰ ਵੀ ਕਰ ਦੇਣੀ ਹੈ, ਕੱਲ੍ਹ ਨੂੰ ਕਰ ਦਾਂਗੇ ਹੁਣ। ਕਲਾਊਨ ਗੇਮਿੰਗ, ਇੱਕ ਕਬੂਤਰੀ ਛੋਟੇ ਆਂਡੇ ਦੇ ਰਹੀ ਹੈ। ਵੀਰੇ, ਇਹਦਾ ਤਾਂ ਕੋਈ ਇਲਾਜ ਨਹੀਂ। ਜੋਬਨ 105 ਬਾਈ, ਕੀ ਹਾਲ ਹੈ? ਵਧੀਆ ਵਧੀਆ ਵੀਰੇ। FDK group, ਇੱਕ ਗੱਲ ਬਾਈ, ਭਾਊ ਕੰਮ, ਹਾਂ ਵੀਰੇ, ਕੰਮ ਨੂੰ ਤਾਂ ਨੇਰੀ ਹੈ ਭਾਊ, ਪਰ ਜਿੱਦਣ ਕਰਨ ਲੱਗ, ਜਿੱਦਣ ਟਲ ਜਵੇ ਨਾ ਵੀਰੇ, ਤੁਹਾਨੂੰ ਮੈਂ ਦੱਸੂਗਾ, ਤਿੰਨ ਤਿੰਨ ਦਿਨ ਕੰਮ ਤੇ ਨਹੀਂ ਆਉਂਦਾ ਫਿਰ ਇਹ। ਹੈਰੀ ਵੁੱਡ ਵਰਕਿੰਗ, ਹੈਲੋ ਬਾਈ, ਕਿਵੇਂ ਹੈ? ਮੈਂ ਆਉਂਗਾ ਕੱਲ੍ਹ ਨੂੰ ਤੇਰੇ ਕੋਲ ਕਬੂਤਰ ਲੈਣ। ਓਕੇ ਵੀਰੇ, ਹਲੇ ਤਾਂ ਨਹੀਂ ਕਬੂਤਰ ਵਿਹਲੇ, ਜਿੱਦਣ ਵਿਹਲੇ ਹੋਏ ਮੈਂ ਤੁਹਾਨੂੰ ਦੱਸੂਗਾ ਜੀ। ਬਾਲਦ ਅਹਿਮਦ, ਹਰਸ਼ਪ੍ਰੀਤ ਸਿੰਘ, ਸੱਜਣ ਸਿੰਘ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਚੱਲਦੇ ਆ ਹੁਣ ਫਿਰ ਘਰੇ। ਪਹੁੰਚ ਗਏ ਆ ਵੀ ਘਰੇ। ਹਾਂ, ਇਹ ਇੱਟਾਂ ਲੈ ਜਾਂਗੇ ਲੱਦ ਕੇ। ਤੇ ਕਬੂਤਰ ਵੀ ਬੰਦ ਕਰ ਦਈਏ, ਬੱਚੇ ਨੂੰ ਚੈੱਕ ਕਰੀਏ, ਪਾਣੀ ਪੂਣੀ ਪਿਲਾਈਏ ਉਹਨੂੰ। ਦੋ ਕਬੂਤਰਾਂ ਨੂੰ ਬਾਈ ਦਵਾਈ ਵੀ ਦੇ ਦਈਏ। ਹੁਣ ਇਹਨੂੰ ਕਰ ਦਈਏ ਬੰਦ ਅੰਦਰ ਵਾਸ, ਧੁੱਪ ਚਲੇ ਗਈ, ਐ ਨਿਸ਼ਾ ਨਾਲ ਬੈਠਣਗੇ ਅੰਦਰ। ਬਾਕੀ ਓਕੇ ਰਿਪੋਰਟਾਂ ਨੇ। ਬੱਚਾ ਚੋਗਾ ਮੰਗ ਰਿਹਾ ਹੈ ਤੇ ਚੋਗਾ ਦੇ ਨਹੀਂ ਰਹੇ। ਪਹੁੰਚ ਗਏ ਜੀ। ਕਬੂਤਰ ਕਰਤੇ ਬਾਈ ਬੰਦ। ਆ ਵੀ ਲਾ ਦੇ, ਉਹ ਡੱਬਾ ਤਾਂ ਚੱਕ ਲਾ। ਚਲੋ ਵੀ ਮਿਲਦੇ ਆ ਅਗਲੇ ਵਲੌਗ। ਚੈਨਲ ਨੂੰ ਕਰ ਲੈ ਸਬਸਕ੍ਰਾਈਬ। ਬਾਏ ਕਰੋ ਜੀ, ਬਾਏ ਬਾਏ ਬਾਏ।